ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਜਿਹੜੀ ਆਪਾਂ ਤੁਹਾਡੇ ਸਾਹਮਣੇ ਅੱਜ ਵੀਡੀਓ ਲੈ ਕੇ ਆਏ ਹੈਗੇ ਕਿ ਨਮਕ ਦੀ ਮੁੱਠੀ ਸੰਗਰਾਂਦ ਵਾਲੇ ਦਿਨ ਤੁਸੀਂ ਇਸ ਜਗ੍ਹਾ ਤੇ ਸਿੱਟ ਦੇਣੀ ਆ। ਤੁਸੀਂ ਦੇਖੋ, ਤੁਹਾਡੀਆਂ ਹਜ਼ਾਰਾਂ ਮੁਸ਼ਕਲਾਂ ਠੀਕ ਹੋ ਜਾਣਗੀਆਂ, ਅੜੇ ਤੁਹਾਡੇ ਕੰਮ ਬਣਨ ਲੱਗ ਜਾਣਗੇ, ਦੁਸ਼ਮਣਾਂ ਦਾ ਟਿਕਾ ਹੋ ਜਾਊਗਾ, ਦੁਸ਼ਮਣ ਤੁਹਾਡੇ ਤੋਂ ਦੂਰ ਹਟ ਜਾਣਗੇ, ਧਨ ਦੀ ਸੁੱਖ ਸਮਰਿੱਧੀ ਤੁਹਾਡੇ ਘਰ ਆਪਣੇ ਆਪ ਹੀ ਆਉਣ ਲੱਗ ਜੂਗੀ। ਜਦੋਂ ਤੁਹਾਡੇ ਬੁਰੇ ਕੰਮ ਖਤਮ ਹੋਣੇ ਹਟ ਗਏ ਨਾ ਬੁਰੇ ਕੰਮ, ਤੇ ਉਦੋਂ ਤੁਹਾਡੇ ਘਰ ਦੇ ਵਿੱਚ ਬਰਕਤਾਂ, ਸੁੱਖ ਸਮਰਿੱਧੀ ਆਉਣ ਲੱਗ ਜੂਗੀ। ਬਸ ਸਿਰਫ ਇੱਕ ਇਹ ਉਪਾਅ ਕਰਨਾ ਆਪਾਂ ਸੰਗਰਾਂਦ ਵਾਲੇ ਦਿਨ ਕਰਨਾ, ਤੇ ਇਹ ਆਪਾਂ ਸਾਉਣ ਦੇ ਮਹੀਨੇ ਦੀ ਸੰਗਰਾਂਦ ਤੋਂ ਤੁਸੀਂ ਸ਼ੁਰੂ ਕਰਿਓ। ਬਹੁਤ ਸ਼ੁਭ ਮਹੀਨਾ ਹੁੰਦਾ ਇਹ ਤੇ ਖੁਸ਼ੀਆਂ ਦਾ ਮਹੀਨਾ ਹੁੰਦਾ ਹੈ। ਬਾਕੀ ਮੌਸਮ ਬਦਲਣ ਦੇ ਹਿਸਾਬ ਨਾਲ ਇਹ ਗਰਮੀ ਤੋਂ ਰਾਹਤ ਦਿੰਦਾ, ਬਸੰਤ ਰੁੱਤ ਦਾ ਇੱਕ ਤਰ੍ਹਾਂ ਦਾ ਇਹ ਮਹੀਨਾ ਹੁੰਦਾ ਹੈਗਾ। ਇਸ ਮਹੀਨੇ ਤੁਸੀਂ ਕਰਕੇ ਸ਼ੁਰੂ ਵੇਖੋ, ਤੁਹਾਨੂੰ ਇਸੇ ਮਹੀਨੇ ਦੇ ਵਿੱਚ ਤੁਹਾਨੂੰ ਬਹੁਤ ਫਰਕ ਪਊਗਾ। ਤੇ ਬਾਕੀ ਤੁਸੀਂ ਆਏ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਉਪਾਅ ਕਰਦੇ ਜਾਇਓ, ਤੁਸੀਂ ਦੇਖੋ ਬਹੁਤ ਛੇਤੀ ਤੁਹਾਡੇ ਦਿਨ ਬਦਲ ਜਾਣਗੇ। ਤੇ ਇਹ ਵਿਸ਼ਾ ਆਪਾਂ ਇਸ ਵਿਸ਼ੇ ਦੇ, ਇਸ ਟੌਪਿਕ ਦੇ ਉੱਤੇ ਆਪਾਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ। ਦੱਸਦੇ ਹਾਂ ਤੁਹਾਨੂੰ ਕਿਵੇਂ ਉਪਾਅ ਕਰਨਾ ਹੈ, ਕਿਵੇਂ ਨਹੀਂ ਕਰਨਾ, ਇਹ ਆਪਾਂ ਤੁਹਾਨੂੰ ਸਾਰਾ ਸ਼ੁੱਕਰ ਦਾ ਕਾਰਕ ਹੁੰਦਾ ਹੈਗਾ। ਇਹਦੇ ਲਈ ਜ਼ਿਆਦਾਤਰ ਉਪਾਅ ਜਿਹੜੇ ਨਮਕ ਨਾਲ ਕਰੇ ਜਾਂਦੇ ਆ। ਵੇਖੋ, ਤੁਸੀਂ ਹਰ ਇੱਕ ਨੂੰ ਕੁਝ ਸੁਣਿਆ ਹੋਣਾ ਵੀ ਨਮਕ ਦਾ ਪੋਚਾ ਜ਼ਰੂਰ ਘਰ ਚ ਲਾਓ ਸ਼ੁੱਕਰਵਾਰ ਵਾਲੇ ਦਿਨ। ਜੇ ਰੋਜ਼ ਨਹੀਂ ਲਾ ਸਕਦੇ, ਸਿਰਫ ਸ਼ੁੱਕਰਵਾਰ ਵਾਲੇ ਦਿਨ ਹੀ ਲਾਉਂਦੇ ਆ ਨਾ, ਬਹੁਤ ਸ਼ੁਭ ਹੁੰਦਾ ਇਹ। ਤੁਸੀਂ ਸਿੱਧਾ, ਇਹ ਜਿਹੜਾ ਆਮ ਨਮਕ ਹੁੰਦਾ ਇਹਦਾ ਉਨਾ ਅਸਰ ਨਹੀਂ ਹੁੰਦਾ, ਜਿਹੜਾ ਸਿੱਧਾ ਨਮਕ ਹੁੰਦਾ ਉਹ ਜ਼ਿਆਦਾ ਵਧੀਆ ਹੁੰਦਾ ਉਪਾਵਾਂ ਲਈ। ਤੁਸੀਂ ਸਿੱਧਾ ਨਮਕ ਵਰਤੋ। ਸਿੱਧਾ ਨਮਕ ਦੇ ਵਿੱਚ ਲਾਲ ਰੰਗ ਦਾ ਡਲੀਆਂ ਵਾਲਾ ਨਮਕ ਨਹੀਂ ਹੁੰਦਾ, ਉਹ ਥੋੜ੍ਹਾ ਸਸਤਾ ਮਿਲ ਜਾਂਦਾ ਨਾਲੇ ਤਾਂ, ਤੇ ਉਹ ਤੁਸੀਂ ਲਿਆ ਕੇ ਇਕੱਠਾ ਕਿਲੋ 1.5 ਕਿਲੋ ਰੱਖ ਸਕਦੇ ਆ। ਰੋਜ਼ ਨਾ, ਤੁਸੀਂ ਸਿਰਫ ਸ਼ੁੱਕਰਵਾਰ ਵਾਲੇ ਦਿਨ ਹੀ ਪੋਚਾ ਲਾਉਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆ ਜੂ। ਕਈ ਵਾਰ ਕੀ ਹੁੰਦਾ, ਆਪਣੇ ਕੰਮ ਬਣਦੇ ਬਣਦੇ ਅੜ ਜਾਂਦੇ ਆ, ਬੱਚਾ ਹੋਰ ਕੰਮ ਲਈ ਜਾਂਦਾ, ਉੱਥੇ ਉਲਝ ਜਾਂਦਾ, ਉਹ ਕੰਮ ਪੂਰਾ ਨਹੀਂ ਹੁੰਦਾ, ਜਾਂ ਇੱਕ ਕੰਮ ਲਈ ਬਹੁਤ ਵਾਰੀ ਆਪਾਂ ਨੂੰ ਮੱਥਾ ਮਾਰਨਾ ਪੈਂਦਾ, ਸਟਰਗਲ ਕਰਨਾ ਪੈਂਦਾ, ਫੇਰ ਜਾ ਕੇ ਕੰਮ ਬਣਦਾ। ਕਦੇ ਵੀ ਕਈ ਕਈ ਵਾਰ ਕੀ ਹੁੰਦਾ, ਪਹਿਲੀ ਵਾਰ ਕੰਮ ਬਣਦਾ ਹੀ ਨਹੀਂ ਆਪਣਾ, ਦੂਜੀ ਤੀਜੀ ਵਾਰ 'ਚ ਜਾ ਕੇ ਬਣਦਾ ਹੈਗਾ ਨਾ। ਕਈ ਆਪਣੇ ਕੰਮ ਅੜਨ ਲੱਗ ਜਾਣ, ਉਦੋਂ ਕੀ ਹੁੰਦਾ, ਕਈ ਵਾਰ ਕੋਈ ਨਜ਼ਰ ਦੋਸ਼ ਹੁੰਦਾ, ਕਈ ਵਾਰ ਕੋਈ ਪਿੱਤਰ ਦੋਸ਼ ਵੀ ਹੁੰਦਾ, ਕਈ ਵਾਰ ਕੋਈ ਆਪਾਂ ਨੂੰ ਕੋਈ ਕੀਤਾ ਕਰਾਇਆ ਵੀ ਇੱਥੇ ਅੜ ਜਾਂਦਾ ਹੈ ਨਾ। ਜਿਵੇਂ ਆਪਾਂ ਹੁਣ ਕਹਿ ਦਈਏ ਵੀ ਜਿਹੜਾ ਨਜ਼ਰ ਦੋਸ਼ ਹੁੰਦਾ, ਇਹ ਲੋਕਾਂ ਦੀ ਹੈ ਹੁੰਦੀ ਹੈ ਵੀ ਇਹਨਾਂ ਦਾ ਕੰਮ ਬਣਦਾ ਜਾਂ ਇਹਨਾਂ ਦਾ ਬੱਚਾ ਵਧੀਆ ਪੜ੍ਹਦਾ ਜਾਂ ਤਰੱਕੀ ਕਰਦਾ, ਇਹ ਇੱਕ ਤਰ੍ਹਾਂ ਦੀ ਹੈ ਹੁੰਦੀ ਹੈ, ਇਹ ਨਜ਼ਰ ਦੋਸ਼ 'ਚ ਆ ਜਾਂਦਾ ਹੈਗਾ, ਜੋ ਕਿਸੇ ਵੱਲੋਂ ਨਜ਼ਰ ਲਾਈ ਜਾਂਦੀ ਹੈ। ਜਦੋਂ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਉਪਾਅ ਕਰਦੇ ਤੇ ਬਹੁਤ ਸਾਰੇ ਦੋਸ਼ ਆਪਣੇ ਖਤਮ ਹੋ ਜਾਂਦੇ, ਫਿਰ ਆਪਣੇ ਕੰਮ ਬਣਨ ਲੱਗ ਜਾਂਦੇ ਆ। ਜਿਹੜਾ ਹੁਣ ਪੈਸਾ ਹੁੰਦਾ, ਇਹ ਪੈਸਾ ਦੋ ਤਰ੍ਹਾਂ ਨਾਲ ਆਉਂਦਾ ਆਪਣੇ ਕੋਲ, ਦੋ ਤਰ੍ਹਾਂ ਦਾ ਪੈਸਾ ਹੁੰਦਾ ਆਪਣੇ ਕੋਲ। ਇੱਕ ਪੈਸਾ ਤਾਂ ਆਪਣੇ ਘਰ ਦੇ ਵਿੱਚ ਉਹ ਆਉਂਦਾ ਜਿਹੜਾ ਹਮੇਸ਼ਾ ਹੀ ਬੁਰੇ ਥਾਂ ਲੱਗਦਾ। ਕੋਈ ਦੁਰਘਟਨਾ ਹੋ ਗਈ, ਕੋਈ ਬਿਮਾਰੀ ਤੇ ਲੱਗ ਗਿਆ, ਕੋਈ ਲੜਾਈ ਝਗੜਾ ਹੋ ਗਿਆ, ਕੋਈ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿਹੜੇ ਮਾੜੇ ਥਾਂ ਹੀ ਉਹ ਪੈਸਾ ਆਪਣਾ ਚਲਾ ਜਾਂਦਾ। ਆਉਂਦੇ ਦਾ ਪਤਾ ਲੱਗ ਜਾਂਦਾ, ਪਰ ਉਹ ਖਤਮ ਹਮੇਸ਼ਾ ਮਾੜੇ ਕੰਮਾਂ ਤੇ ਚਲਾ ਜਾਂਦਾ, ਚੰਗੇ ਕੰਮ ਦੇ ਉੱਤੇ ਨਹੀਂ ਲੱਗਦਾ ਉਹ ਪੈਸਾ, ਤੇ ਉਹ ਹਰੇਕ ਬੁਰੇ ਕੰਮ ਦੇ ਉੱਤੇ ਲੱਗ ਜਾਂਦਾ। ਉਹ ਹੁੰਦਾ ਮਾੜਾ ਪੈਸਾ। ਉਹ ਹੁੰਦਾ ਕਿਸੇ ਨਜ਼ਰ ਦੋਸ਼ ਕੋ ਟੋਕ ਜਾਂ ਕਿਸੇ ਦੁਸ਼ਮਣ ਦੀ ਹਾਏ ਲੱਗਣੀ, ਉਹ ਹੁੰਦਾ ਹੈਗਾ। ਇੱਕ ਪੈਸਾ ਹੁੰਦਾ ਜੀ ਆਪਣੇ ਘਰ ਦੇ ਵਿੱਚ ਚੰਗਾ ਪੈਸਾ, ਜੋ ਪੈਸਾ ਆਉਂਦਾ ਆ ਕੇ ਘਰ ਦੇ ਵਿੱਚ ਟਿਕਦਾ ਵੀ ਆ, ਤੇ ਉਹਦੇ ਨਾਲ ਚੰਗੀਆਂ ਚੀਜ਼ਾਂ, ਜਿਵੇਂ ਆਪਾਂ ਕਿਸੇ ਲਈ ਕੋਈ ਚੀਜ਼ ਖਰੀਦਤੀ, ਕੋਈ ਆਪਦੇ ਘਰ ਲਈ ਚੀਜ਼, ਕੋਈ ਲੀੜਾ ਕੱਪੜਾ, ਜਾਂ ਘਰ ਦੇ ਵਿੱਚ ਕੋਈ ਚੀਜ਼ ਆਪਾਂ ਲੈ ਕੇ ਆਉਂਦੇ ਹਾਂ, ਬਣਾ ਲੈਂਦੇ ਹਾਂ, ਹਨਾ, ਜਾਂ ਕੋਈ ਵਾਧੇ ਵਾਲਾ ਕੋਈ ਪਸ਼ੂ ਲੈ ਲੈਂਦੇ ਹਾਂ ਆਪਾਂ, ਜਾਂ ਕੋਈ ਵਪਾਰ ਲਈ ਕੋਈ ਆਪਾਂ ਵਰਤਣ ਵਾਲੀ ਕੋਈ ਚੀਜ਼ ਲੈ ਲੈਂਦੇ ਹਾਂ, ਉਹ ਹੁੰਦਾ ਜੀ ਵਾਧੇ ਵਾਲਾ ਪੈਸਾ। ਉਹ ਪੈਸਾ ਸ਼ੁਭ ਹੁੰਦਾ, ਉਹ ਪੈਸਾ ਘਰ 'ਚ ਵੀ ਟਿਕਦਾ, ਉਹ ਪੈਸਾ ਚੰਗੇ ਥਾਂ ਲੱਗਦਾ, ਉਹ ਪੈਸਾ ਸ਼ੁਭ ਹੁੰਦਾ, ਉਹਦੇ ਵਿੱਚ ਬਰਕਤ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹ ਜਦੋਂ ਕੋਈ ਆਪਣੇ ਗ੍ਰਹਿ ਮਾੜੇ ਹੁੰਦੇ ਆ, ਕੋਈ ਆਪਣਾ ਕਿਸੇ ਤਰ੍ਹਾਂ ਦਾ ਦੋਸ਼ ਲੱਗ ਜਾਂਦਾ, ਉਦੋਂ ਫਿਰ ਮਾੜਾ ਪੈਸਾ ਘਰੇ ਆਉਣ ਲੱਗ ਜਾਂਦਾ। ਜਦੋਂ ਕੋਈ ਆਪਾਂ ਇਹੋ ਤਰ੍ਹਾਂ ਦਾ ਉਪਾਅ ਕਰ ਲੈਂਦੇ ਹਾਂ, ਫਿਰ ਉਹ ਮਾੜਾ ਪੈਸਾ ਚੰਗੇ 'ਚ ਬਦਲ ਜਾਂਦਾ, ਫਿਰ ਇਸ ਤਰ੍ਹਾਂ ਚੰਗੇ ਥਾਂ ਹੀ ਆਪਣਾ ਪੈਸਾ ਲੱਗਣਾ ਸ਼ੁਰੂ ਹੋ ਜਾਂਦਾ ਹੈਗਾ। ਇਹ ਦੋਸ਼, ਇਹ ਇਸ ਤਰ੍ਹਾਂ ਦੇ ਉਪਾਅ ਆਪਾਂ ਨੂੰ ਛੋਟੇ ਛੋਟੇ ਕਰਦੇ ਰਹੇ। ਸਾਉਣ ਦੇ ਮਹੀਨੇ ਕਰੇ ਹੋਏ ਸਾਰੇ ਉਪਾਅ ਬਹੁਤ ਸ਼ੁਭ ਹੁੰਦੇ, ਬਹੁਤ ਫਲ ਦਿੰਦੇ ਆ, ਕਿਉਂਕਿ ਸਾਰਾ ਸਾਉਣ ਦਾ ਮਹੀਨਾ ਹੁਣ ਤੁਸੀਂ ਦੇਖੋ ਮੰਦਰਾਂ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਲੱਗਦੀਆਂ, ਹਨਾ। ਤੇ ਇਸ ਤਰ੍ਹਾਂ ਜਿਹੜੇ ਉਪਾਅ ਕਰਦੇ ਆ ਆਪਾਂ ਕੁਦਰਤ ਦੇ ਨਜ਼ਦੀਕ ਹੋ ਕੇ, ਬਾਕੀ ਕੀ ਹੁੰਦਾ ਹੈ, ਮੌਸਮ ਬਦਲ ਜਾਂਦਾ ਹਨਾ, ਨਵੀਂ ਊਰਜਾ ਜੀ ਪੈਦਾ ਹੁੰਦੀ ਹੈ ਸਰੀਰ ਦੇ ਵਿੱਚ, ਖੂਨ ਦਾ ਵਹਾਅ ਬਦਲਦਾ ਹਨਾ ਆਪਣਾ, ਆਪਾਂ ਬਹੁਤ ਜ਼ਿਆਦਾ ਗਰਮੀ ਚੋਂ ਨਿਕਲ ਕੇ ਬਸੰਤ ਰੁੱਤ ਦਾ ਮਹੀਨਾ ਜਿਹਾ ਹੋ ਜਾਂਦਾ। ਇਸ ਤਰ੍ਹਾਂ ਇਸ ਮਹੀਨੇ ਕਰੇ ਹੋਏ ਉਪਾਅ ਤੁਹਾਨੂੰ ਬਹੁਤ ਫਲ ਦੇਣਗੇ। ਇਹ ਉਪਾਅ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਲੋਕਾਂ ਦੇ ਉੱਤੇ ਕੀਤਾ ਤੇ ਉਹ ਠੀਕ ਹੋਏ ਆ, ਸਭ ਉਹਨਾਂ ਦੇ ਬਰਕਤਾਂ ਹੋਈਆਂ ਤੇ ਕਰ ਵੀ ਉਹ ਰਹੇ ਆ। ਇਹੀ ਅੱਜ ਮੈਂ ਤੁਹਾਡੇ ਨਾਲ ਫੇਰ ਸਾਂਝਾ ਕਰਦੀ ਹਾਂ। ਸਿੰਪਲ ਜਿਹਾ ਜ਼ਿਆਦਾ ਸੌਖਾ ਜਿਹਾ ਉਪਾਅ, ਕੋਈ ਪੈਸੇ ਵਾਲਾ ਤੇ ਕੋਈ ਜ਼ਿਆਦਾ ਖਰਚ ਵਾਲਾ ਉਪਾਅ ਨਹੀਂ ਲੈ ਕੇ ਆਪਾਂ ਲੈ ਕੇ ਆਏ। ਜਿਵੇਂ ਹੁਣ ਤੁਹਾਡਾ ਕੋਈ ਬੱਚਾ ਹੈ, ਉਹ ਕੋਈ ਕੰਮ ਕਰਨ ਜਾਂਦਾ, ਉਹਦਾ ਕੰਮ ਅੜ ਜਾਂਦਾ, ਪਹਿਲੀ ਵਾਰ ਨਹੀਂ ਹੁੰਦਾ ਵਿਚਾਰੇ ਨੂੰ, ਦੂਜੀ ਵਾਰ, ਤੀਜੀ ਵਾਰ ਤੱਕ। ਕੋਈ ਵੀ ਕੰਮ ਤੁਸੀਂ ਜਾਂਦੇ ਹੋ ਤੁਹਾਡਾ, ਤੁਸੀਂ ਸੋਚਦੇ ਹੋ ਪਹਿਲੀ ਵਾਰ ਸਾਡਾ ਕੰਮ ਹੁੰਦਾ ਹੀ ਨਹੀਂ, ਸਾਨੂੰ ਭਕਾਈ ਕਰਨੀ ਪੈਂਦੀ ਹੈ, ਸਾਨੂੰ ਵਾਰ-ਵਾਰ ਵਾਪਸ ਜਾਣਾ ਪੈਂਦਾ ਵੀ ਸਾਡਾ ਕੋਈ ਕੰਮ ਅੜਿਆ ਪਿਆ, ਇਹ ਨਿਕਲਦਾ ਨਹੀਂ। ਤਾਂ ਤੁਸੀਂ ਕੀ ਕਰਨਾ, ਇੱਕ ਸੇਧਾ ਨਮਕ ਦੀ ਡਲੀ ਲੈਣੀ ਹੈ, ਛੋਟੀ ਜਿਹੀ ਡਲੀ ਲੈ ਲਿਓ, ਉਹਨੂੰ ਸਫੈਦ ਕੱਪੜੇ 'ਚ ਬੰਨ੍ਹ ਲਿਓ, ਬੰਨ੍ਹ ਕੇ ਆਪਣੇ ਕੋਲ ਰੱਖਣੀ ਸ਼ੁਰੂ ਕਰ ਦਿਓ। ਤੁਸੀਂ ਦੇਖੋ ਤੁਹਾਡੇ ਅੜੇ ਤੋਂ ਅੜੇ ਕੰਮ ਵੀ ਨਿਕਲਣ ਲੱਗ ਜਾਣਗੇ। ਜਿਹਦੇ ਕੰਮ ਅੜਦਾ ਹਰ ਵਕਤ ਉਹ ਆਪਣੇ ਕੋਲੇ ਰੱਖੇ ਇਹਨੂੰ, ਤੁਹਾਡੇ ਅੜੇ ਤੋਂ ਅੜੇ ਕੰਮ ਵੀ ਨਿਕਲ ਲੱਗਣਗੇ। ਇਹ ਤੁਸੀਂ ਕੰਮ ਸੰਗਰਾਂਦ ਵਾਲੇ ਦਿਨ ਸ਼ੁਰੂ ਕਰ ਦਿਓ। ਹੋਏ ਪੈਸੇ ਆ ਕਿਸੇ ਦੇ ਵਿੱਚ ਅੜੇ ਪਏ ਆ, ਕੋਈ ਵਪਾਰ ਦੇ ਵਿੱਚ ਤੁਹਾਨੂੰ ਵਾਧਾ ਨਹੀਂ ਹੁੰਦਾ, ਉਹ ਸਭ ਕੁਛ ਉਸ ਉਪਾਅ ਦੇ ਵਿੱਚ ਵਪਾਰ 'ਚ ਵਾਧਾ ਹੋਊ, ਜੇ ਕੋਈ ਘਰ ਪਸ਼ੂ ਤਾਂ ਹੈਗਾ ਤੁਹਾਡੇ ਉਹਦੇ ਵਿੱਚ ਵਾਧਾ ਹੋਊ, ਧਨ 'ਚ, ਅੰਨ 'ਚ ਬਹੁਤ ਬਰਕਤਾਂ ਤੁਹਾਡੇ ਘਰੇ ਆਉਣਗੀਆਂ। ਜੋ ਪੈਸਾ ਤੁਸੀਂ ਕਮਾ ਕੇ ਲੈ ਕੇ ਆਉਂਗੇ ਉਹ ਪੈਸਾ ਤੁਹਾਡਾ ਚੰਗੇ ਥਾਂ ਲੱਗੂ, ਮਾੜੇ ਥਾਂ ਨਹੀਂ ਲੱਗਦਾ। ਉੱਥੇ ਤੁਸੀਂ ਕੀ ਕਰਨਾ ਜੀ, ਇੱਕ ਕੱਚ ਦੀ ਕਟੋਰੀ ਲੈਣੀ ਹੈ, ਉਹਦੇ ਵਿੱਚ ਤੁਸੀਂ ਪਾਉਣਾ ਸੇਧਾ ਨਮਕ।
ਇਹ ਜਿਹੜਾ ਆਪਾਂ ਉਪਾਅ ਦੱਸਾਂਗੇ ਕਿ ਬੁੱਧਵਾਰ ਦੀ 16 ਜੁਲਾਈ ਦੀ ਸੰਗਰਾਂਦ ਹੈ, ਇਸ ਦਿਨ ਤੁਸੀਂ ਇਹ ਉਪਾਅ ਕਰਨਾ ਹੈ। ਉਪਾਅ ਕਰਨਾ ਸੁਬਾਹ ਅੰਮ੍ਰਿਤ ਵੇਲੇ, ਠੀਕ ਹੈ ਨਾ ਜੀ। ਜੇ ਕੋਈ ਐਮਰਜੈਂਸੀ ਸੋ ਤੋਂ ਸੁਬਾਹ ਨਹੀਂ ਵੀ ਹੁੰਦਾ, ਕੋਈ ਜਲਦੀ ਹੈ, ਤੁਹਾਨੂੰ ਬਾਹਰ ਜਾਣਾ ਪਿਆ, ਤੁਸੀਂ ਇਹ ਉਪਾਅ ਸ਼ਾਮ ਨੂੰ 6 ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਕਰ ਸਕਦੇ ਹੋ। ਕਟੋਰੀ ਲੈਣੀ ਹੈ, ਉਹਨੂੰ ਸੇਧਾ ਨਮਕ, ਉਹਦੇ ਵਿੱਚ ਇੱਕ ਮੁੱਠੀ ਸੇਧਾ ਨਮਕ ਪਾਉਣਾ ਹੈ। ਨਮਕ, ਸੇਧਾ ਨਮਕ ਜਿਹੜਾ ਲਾਲ ਜਿਹਾ ਹੁੰਦਾ ਉਹ ਹੁੰਦਾ ਜੀ, ਬਿਲਕੁਲ ਸਫੈਦ ਸੇਧਾ ਨਮਕ ਨਹੀਂ ਹੁੰਦਾ, ਉਹ ਪਾ ਲੈਣਾ ਤੁਸੀਂ। ਪਾ ਕੇ ਤੁਸੀਂ ਇਹਨੂੰ ਬਾਥਰੂਮ ਦੇ ਵਿੱਚ ਰੱਖ ਦੇਣਾ। ਜੇ ਤੁਸੀਂ ਬਾਥਰੂਮ ਦੇ ਵਿੱਚ ਇਹਨੂੰ ਨਹੀਂ ਰੱਖ ਸਕਦੇ, ਤੁਸੀਂ ਇਹੋ ਜਿਹੀ ਜਗ੍ਹਾ 'ਚ ਰੱਖ ਦਿਓ ਜਿੱਥੇ ਦਿਨ ਦੇ ਵਿੱਚ ਤੁਰੇ ਫਿਰਦੇ ਇੱਕ ਦੋ ਵਾਰੀ ਤੁਹਾਡੀ ਉਹਦੇ ਉੱਤੇ ਨਜ਼ਰ ਪਵੇ, ਤੁਹਾਡੀ ਨਿਗਾਹ ਪਵੇ। ਇਹ ਤੁਸੀਂ ਸੰਗਰਾਂਦ ਵਾਲੇ ਦਿਨ ਇਹ ਕਟੋਰੀ ਰੱਖਣੀ ਹੈ। ਉਸ ਤੋਂ ਮਹੀਨੇ ਬਾਅਦ ਤੁਸੀਂ ਇਹ ਕਟੋਰੀ ਨੂੰ ਬਦਲ ਦੇਣਾ। ਇਹ ਜਿਹੜੀ ਇਹ ਤੁਸੀਂ ਆਪਦੇ ਘਰ ਤੋਂ ਬਾਹਰ ਜਾ ਕੇ ਕਿਸੇ ਜਗ੍ਹਾ 'ਚ ਵੀ ਰੱਖ ਸਕਦੇ ਹੋ, ਪਾਣੀ 'ਚ ਬਹਾ ਦਿਓ। ਉਸ ਦਿਨ ਫਿਰ ਤੁਸੀਂ ਨਵੀਂ ਅਗਲੀ ਸੰਗਰਾਂਦ ਉੱਥੇ ਚੰਗੀ ਤਰ੍ਹਾਂ ਸਾਫ਼ ਕਰਕੇ ਲਿਆਉਣਾ, ਬਾਹਰ ਜਾ ਕੇ ਕਿਸੇ ਪਾਣੀ 'ਚ ਬਹਾ ਆਇਓ, ਕਟੋਰੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆਇਓ। ਸਾਫ਼ ਕਰਕੇ ਸਵਾਰ ਕੇ ਉਹ ਕਟੋਰੀ ਫੇਰ ਤੁਸੀਂ ਉਸੇ ਤਰ੍ਹਾਂ ਨਮਕ ਦੀ ਭਰ ਕੇ ਫੇਰ ਰੱਖਣੀ। ਇਸ ਤਰ੍ਹਾਂ ਕਰਨ ਲੱਗ ਜਾਓ, ਤੁਹਾਨੂੰ ਪੰਜ ਚਾਰ ਵਾਰੀ ਜਦੋਂ ਤੁਸੀਂ ਕੀਤਾ ਮਹੀਨੇ, ਤੇ ਤੁਸੀਂ ਵੇਖ ਲਓ ਤੁਹਾਡੇ ਦਿਨ ਬਦਲਣੇ ਸ਼ੁਰੂ ਹੋ ਜਾਣਗੇ। ਮਾੜੇ ਦਿਨ, ਮਾੜਾ ਪੈਸਾ ਚੰਗੇ 'ਚ ਬਦਲ ਜੂ। ਦੱਸਦੇ ਸੰਗਰਾਂਦ ਵਾਲੇ ਦਿਨ ਤੁਸੀਂ ਨਮਕ ਦਾ ਦਾਨ ਜ਼ਰੂਰ ਕਰਨਾ। ਕਿਸੇ ਗੁਰੂ ਘਰ ਦੇ ਵਿੱਚ ਥੈਲੀ ਚੜ੍ਹਾ ਸਕਦੇ, ਜਿੱਥੇ ਨਮਕ ਦਾ ਦਾਨ ਤੁਸੀਂ ਉੱਥੇ ਕਰੋ ਜਿੱਥੇ ਲੰਗਰ ਪ੍ਰਸ਼ਾਦਾ ਚੱਲਦਾ, ਕਿਸੇ ਗਰੀਬਾਂ ਦੇ ਮੂੰਹ ਵਿੱਚ ਲੰਗਰ ਜਾਂਦਾ, ਉੱਥੇ ਤੁਸੀਂ ਦਾਨ ਕਰਨਾ ਹੈ। ਕਿਸੇ ਗਰੀਬ ਨੂੰ ਵੀ ਦੇ ਸਕਦੇ ਆ, ਪਰ ਜੇ ਗੁਰੂ ਘਰ ਦੇ ਵਿੱਚ ਦਿੰਦੇ ਆ, ਕਿਉਂਕਿ ਗੁਰੂ ਘਰ ਦੇ ਵਿੱਚ ਹਰ ਵਕਤ ਲੰਗਰ ਚੱਲਦਾ ਰਹਿੰਦਾ, ਤੁਸੀਂ ਉੱਥੇ ਇੱਕ ਥੈਲੀ ਦਾਨ ਕਰਦੇ। ਤੁਸੀਂ 5-4 ਮਹੀਨੇ ਦਾਨ ਕਰਕੇ ਦੇਖਿਓ, ਤੁਸੀਂ ਖੁਦ ਹੀ ਕਮੈਂਟਾਂ ਦੇ ਵਿੱਚ ਲਿਖੋਗੇ ਕਿ ਸਾਨੂੰ ਬਹੁਤ ਫਾਇਦਾ ਹੋਇਆ, ਅਸੀਂ ਧੰਨ ਹੈ। ਪੈਸਾ ਖੜਨ ਵੀ ਲੱਗ ਜੂ, ਚੰਗੇ ਥਾਂ ਲੱਗੂ, ਮਾੜੇ ਕੰਮ ਤੁਹਾਡੇ ਖਤਮ ਹੋ ਜਾਣਗੇ, ਬਿਮਾਰੀਆਂ ਤੋਂ, ਦੁਰਘਟਨਾਵਾਂ ਤੋਂ ਤੁਹਾਨੂੰ ਨਿਜਾਤ ਮਿਲੂਗੀ, ਅੜੇ ਤੋਂ ਅੜੇ ਕੰਮ ਤੁਹਾਡੇ ਨਿਕਲਣ ਲੱਗ ਜਾਣਗੇ, ਘਰ ਦੇ ਵਿੱਚ ਬਹੁਤ ਸੁੱਖ ਸਮਰਿੱਧੀ ਹੋ ਜੂਗੀ। ਜੇ ਤੁਸੀਂ ਬਸ 2-3 ਮਹੀਨਿਆਂ ਵਿੱਚ ਹੀ ਤੁਹਾਨੂੰ ਪੂਰਾ ਫਰਕ ਪੈ ਜੂ, ਕਿਉਂਕਿ ਇਹ ਕੰਮ ਸਿਰਫ ਸੰਗਰਾਂਦ ਵਾਲੇ ਦਿਨ ਹੀ ਕਰਨਾ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ। ਬਹੁਤ ਜੇ ਕੋਈ ਦੁਸ਼ਮਣ ਹੈ, ਕੋਈ ਤੁਹਾਨੂੰ ਬਹੁਤ ਸਤਾ ਰਿਹਾ ਹੈ, ਦੁਸ਼ਮਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਆਪਣੀ ਉਹਦੇ ਨਾਲ ਲੜਾਈ ਹੋਈ ਹੈ, ਕੋਈ ਡਾਂਗੋ ਸੋਟੀ ਹੋਈ ਹੈ, ਇਹ ਨਹੀਂ ਹੁੰਦਾ। ਦੁਸ਼ਮਣ ਦਾ ਮਤਲਬ ਹੁੰਦਾ ਜੋ ਆਪਣੇ ਤੇ ਜੈਲਸੀ ਕਰ ਰਿਹਾ ਹੈ, ਜੋ ਆਪਣੇ ਸੜ ਰਿਹਾ ਵੀ ਹਾਏ ਤੁਹਾਡੇ ਜਵਾਕ ਤਾਂ ਇੰਨਾ ਪੜ੍ਹਦੇ ਆ, ਤੁਹਾਡੇ ਤਾਂ ਐਂ ਕਰਦਾ, ਤੁਹਾਡੇ ਤਾਂ ਐਂ ਹੁੰਦਾ, ਤੁਹਾਡੇ ਤਾਂ ਇੰਨੀ ਫਸਲ ਹੋ ਗਈ, ਤੁਹਾਡੇ ਐਂ ਹੋ ਗਿਆ, ਹੈ ਨਾ। ਤੇ ਜੇ ਤੁਸੀਂ ਗੱਡੀ ਲੈ ਲਈ, ਤੁਸੀਂ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਛੋਟੀ ਛੋਟੀ ਨੈਗੇਟਿਵ ਸੋਚ ਹੁੰਦੀ ਹੈ ਅਗਲੇ ਦੀ, ਉਹ ਆਪਣੇ ਨਜ਼ਰ ਦੋਸ਼ 'ਚ ਬਦਲ ਜਾਂਦੀ ਹੈ, ਉਹਦਾ ਨਜ਼ਰ ਲੱਗ ਜਾਂਦੀ ਹੈ ਆਪਣੇ ਘਰ ਦੇ ਵਿੱਚ। ਤੇ ਕਈ ਵਾਰ ਤੁਸੀਂ ਦੇਖਣਾ ਹੋਊਗਾ ਫਲਾਣਾ ਬੰਦਾ ਆਪਣੇ ਤੇ ਕਿੰਨਾ ਸਾੜਾ ਕਰਦਾ, ਕਿੰਨੀ ਜੈਲਸੀ ਕਰਦਾ, ਉਹਨੂੰ ਕਿਵੇਂ ਹਟਾਈਏ। ਬਿਲਕੁਲ ਸੌਖਾ ਤੇ ਸਿੰਪਲ ਜਿਹਾ ਤਰੀਕਾ ਦੱਸਦੀ ਮੈਂ ਤੁਹਾਨੂੰ। ਤੁਸੀਂ ਕੀ ਕਰਨਾ ਜੀ, ਦੱਖਣ ਵਾਲੇ ਪਾਸੇ ਤੁਸੀਂ ਮੂੰਹ ਕਰਕੇ ਬੈਠ ਜਾਣਾ, ਤੁਹਾਡਾ ਮੂੰਹ ਦੱਖਣ ਵਾਲੇ ਪਾਸੇ ਹੋਵੇ, ਬੰਦ ਕਮਰੇ ਦੇ ਵਿੱਚ ਬੈਠਣਾ। ਜਿਹੜੇ ਹੱਥ ਨਾਲ ਤੁਸੀਂ ਜ਼ਿਆਦਾ ਕੰਮ ਕਰਦੇ ਆ, ਚਾਹੇ ਖੱਬਾ ਹੱਥ ਕੰਮ ਕਰਦਾ, ਚਾਹੇ ਤੁਹਾਡਾ ਸੱਜਾ ਹੱਥ ਕੰਮ ਕਰਦਾ, ਜਿਹੜਾ ਹੱਥ ਤੁਹਾਡਾ ਜ਼ਿਆਦਾ ਕੰਮ ਕਰਦਾ ਉਹਦੇ ਵਿੱਚ 2-3 ਚਮਚੇ ਤੁਸੀਂ ਨਮਕ ਦੇ ਲੈ ਲੈਣੇ।
ਦੋ ਤਿੰਨ ਚਮਚੇ ਤੁਸੀਂ ਨਮਕ ਦੇ ਲੈ ਕੇ ਉਹਨੂੰ ਇਸ ਤਰ੍ਹਾਂ ਬੰਦ ਕਰਕੇ ਬੈਠ ਜਾਣਾ। ਦੱਖਣ ਵਾਲੇ ਪਾਸੇ ਤੁਹਾਡਾ ਮੂੰਹ ਹੋਵੇ, ਇਸ ਤਰ੍ਹਾਂ ਬੈਠ ਜਾਣਾ। ਜੋ ਵੀ ਤੁਹਾਨੂੰ ਦੁਸ਼ਮਣ ਪਰੇਸ਼ਾਨ ਕਰਦਾ, ਤੁਸੀਂ ਉਹਦਾ ਨਾਮ ਲੈਣਾ 21 ਵਾਰ, 21 ਵਾਰ। ਜੇ ਤੁਹਾਨੂੰ ਨਾਂ ਦਾ ਨਹੀਂ ਪਤਾ ਜਾਂ ਤੁਸੀਂ ਕਹਿੰਦੇ ਬਹੁਤ ਸਾਰੇ ਲੋਕ ਆ ਜਿਹੜੇ ਸਾਡੇ ਤੇ ਜੈਲਸੀ ਕਰਦੇ ਆ, ਤੇ ਵੀ ਮੇਰੇ ਸਕੂਲ ਦੇ ਵਿੱਚ ਵੀ ਜਾਂ ਬੱਚੇ ਆ ਜੋ ਕਹਿੰਦੇ ਤੂੰ ਜ਼ਿਆਦਾ ਪੜ੍ਹਦਾ, ਜਾਂ ਮੇਰੇ ਆਫਿਸ 'ਚ ਲੋਕ ਆ ਜੋ ਮੇਰੇ ਤੇ ਜਲਦੇ ਆ, ਵੀ ਬਹੁਤ ਸਾਰੇ ਲੋਕ ਆ, ਮੈਨੂੰ ਨਾਂ ਨਹੀਂ ਪਤਾ। ਤਾਂ ਤੁਸੀਂ ਇਸੇ ਤਰ੍ਹਾਂ ਨਮਕ ਲੈ ਕੇ ਉੱਪਰ ਦੂਜਾ ਹੱਥ ਇਸ ਤਰ੍ਹਾਂ ਮੂੰਹ ਤੇ ਮਾਰ ਕੇ ਤੁਸੀਂ ਫੇਰ ਉੱਥੇ ਜੇ ਦੁਸ਼ਮਣਾਂ ਦਾ ਨਾਂ ਲੈਣਾ, ਗੁਪਤ ਦੁਸ਼ਮਣ ਕਹਿ ਸਕਦੇ ਹੋ, ਜੇ ਬਹੁਤ ਸਾਰੇ ਦੁਸ਼ਮਣ, ਬਹੁਤ ਸਾਰੇ ਦੁਸ਼ਮਣ ਜਾਂ ਗੁਪਤ ਦੁਸ਼ਮਣ, ਇਸ ਤਰ੍ਹਾਂ 21 ਵਾਰ ਤੁਸੀਂ ਨਾਮ ਲੈਣਾ। ਲੈ ਕੇ ਨਾਮ ਉਹ ਨਮਕ ਨੂੰ ਲਿਜਾ ਕੇ ਤੁਸੀਂ ਟੋਇਲਟ ਵਿੱਚ ਪਹਿਲਾਂ ਤੁਸੀਂ ਪਾਣੀ ਛੱਡਣਾ, ਫਿਰ ਤੁਸੀਂ ਇਹਨੂੰ ਵਿੱਚ ਵਹਾ ਦੇਣਾ। ਜਦੋਂ ਇਹ ਬਹਿੰਦਾ ਹੁੰਦਾ ਨਮਕ, ਉਦੋਂ ਇਹਦੇ ਵੱਲ ਬਿਲਕੁਲ ਵੀ ਨਹੀਂ ਦੇਖਣਾ। ਬਸ ਤੁਸੀਂ ਪਾਣੀ ਛੱਡ ਦੇਣਾ, ਨਮਕ ਨੂੰ ਵਿੱਚ ਛੱਡ ਦੇਣਾ, ਨਾਲ ਦੀ ਨਾਲ ਤੁਸੀਂ ਫਲੱਸ਼ ਚੋਂ ਬਾਹਰ ਆ ਜਾਣਾ, ਬਾਹਰ ਆ ਜਾਣਾ, ਠੀਕ ਹੈ ਨਾ ਜੀ। ਜਦ ਤੁਸੀਂ ਨਮਕ ਸਿੱਟਣ ਸਾਰ ਨਾਲ ਦੀ ਨਾਲ ਪਾਣੀ ਛੱਡ ਦਿਓ, ਨਾਲ ਦੀ ਨਾਲ ਬਾਹਰ ਆ ਜਾਓ। ਤੁਸੀਂ ਬਿਲਕੁਲ ਵੀ ਇਹਨੂੰ ਜਾਂਦਾ ਹੋਇਆ ਜਾਂ ਇਹਨੂੰ ਖੁਰਦਾ ਹੋਇਆ ਨਹੀਂ ਦੇਖਣਾ, ਵਾਪਸ ਪੁੱਠੇ ਮੁੜ ਕੇ ਇਹਦੇ ਵੱਲ ਨਹੀਂ ਦੇਖਣਾ। ਇਹੀ ਕੰਮ ਕਰਨਾ। ਇਹ ਕੰਮ ਕਰਨਾ ਤੁਸੀਂ ਸਿਰਫ ਸ਼ਨੀਵਾਰ ਵਾਲੇ ਦਿਨ ਜਾਂ ਮੰਗਲਵਾਰ ਵਾਲੇ ਦਿਨ ਸ਼ਾਮ ਨੂੰ ਇਹ ਕੰਮ ਕਰਨਾ। ਸ਼ਾਮ ਨੂੰ 6, 7, 8 ਵਜੇ ਤੁਸੀਂ ਕੰਮ ਕਰ ਸਕਦੇ ਹੋ। ਮੰਗਲਵਾਰ ਤੇ ਸ਼ਨੀਵਾਰ, ਹੋਰ ਕਿਸੇ ਦਿਨ ਇਹ ਕੰਮ ਨਹੀਂ ਕਰਨਾ। 8 ਸ਼ਨੀਵਾਰ ਚਾਹੇ 8 ਮੰਗਲਵਾਰ, ਦਿਨ ਇੱਕ ਹੀ ਚੁਣਿਓ, ਚਾਹੇ ਮੰਗਲਵਾਰ ਚੁਣ ਲਿਓ, ਚਾਹੇ ਸ਼ਨੀਵਾਰ ਚੁਣ ਲਿਓ। 8 ਲਗਾਤਾਰ ਤੁਸੀਂ ਕਰ ਲਿਓ, 8 ਮੰਗਲਵਾਰ ਕਰ ਲਿਓ, ਚਾਹੇ 8 ਸ਼ਨੀਵਾਰ ਕਰ ਲਿਓ। ਤੁਸੀਂ ਦੇਖਿਓ, ਤੁਹਾਡੇ ਦੁਸ਼ਮਣ ਤੁਹਾਡਾ ਕੁਛ ਵੀ ਨਹੀਂ ਵਿਗਾੜ ਸਕਦੇ। ਕਿੰਨਾ ਵੀ ਤੁਹਾਨੂੰ ਜੈਲਸੀ ਕਰੀ ਜਾਣ, ਪਰ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੁੰਦਾ। ਕੋਈ ਤੁਹਾਨੂੰ ਉਹਨਾਂ ਨਜ਼ਰ ਦੋਸ਼ ਨਹੀਂ ਲੱਗਣੀ, ਉਲਟੀ ਉਹ ਨਜ਼ਰ ਦੋਸ਼ ਉਹਨਾਂ ਨੂੰ ਲੱਗੂਗੀ ਜੋ ਤੁਹਾਡੇ ਤੇ। ਇੱਕ ਆਪਾਂ ਇੱਥੇ ਹੋਰ ਤੁਹਾਨੂੰ ਉਪਾਅ ਦੱਸ ਦਿੰਦੇ ਹਾਂ। ਲਾਲ ਮਿਰਚ ਲੈ ਲੈਣੀ ਹੈ। ਲਾਲ ਮਿਰਚ ਦੇ ਉੱਤੇ ਦੁਸ਼ਮਣ ਦਾ ਨਾਮ ਲਿਖਣਾ ਤੇ ਸ਼ਨੀਵਾਰ ਵਾਲੇ ਦਿਨ ਤੇ ਮੰਗਲਵਾਰ ਵਾਲੇ ਦਿਨ ਇਹ ਦੱਸ ਦੇਣਾ। ਉਸ ਦੁਸ਼ਮਣ ਦਾ ਨਾਮ ਲਿਖਣ ਤੋਂ ਬਾਅਦ ਤੁਸੀਂ ਇਸ ਦੇ ਉੱਤੇ ਪਿਸ਼ਾਬ ਕਰਨਾ। ਇਹਦੇ ਨਾਲ ਵੀ ਤੁਹਾਡੇ ਸਾਰੇ ਦੁਸ਼ਮਣ ਸਾਈਡ ਤੇ ਹੋ ਜਾਣਗੇ, ਪਾਸੇ ਹਟ ਜਾਣਗੇ। ਨਹੀਂ ਤੁਸੀਂ ਇੱਥੇ ਇੱਕ ਇਹ ਕਰਨਾ, ਇੱਕ ਦੀਵਾ ਲੈ ਲੈਣਾ। ਦੀਵੇ ਦੇ ਵਿੱਚ ਪੰਜ ਤੁਸੀਂ ਕਪੂਰ ਪਾਉਣਾ, ਚਾਰ ਤੁਸੀਂ ਲੌਂਗ ਪਾਉਣੇ ਆ ਜੀ, ਦੋ ਚੁਟਕੀ ਪਾਉਣੀ ਹੈ ਪੀਲੀ ਸਰ੍ਹੋਂ। ਇੱਕ ਕਾਗਜ਼ ਲੈਣਾ ਸਫੈਦ, ਉਹਦੇ ਉੱਤੇ ਕੋਈ ਲਕੀਰ ਨਾ ਹੋਵੇ, ਕੁਛ ਵੀ ਨਾ ਹੋਵੇ, ਹਲਕਾ ਫੁਲਕੇ ਕਲਰ ਵਾਲਾ ਤਾਂ ਚੱਲ ਜੂ, ਡਾਰਕ ਕਲਰ ਦਾ ਨਾ ਹੋਵੇ। ਉਹਦੇ ਉੱਤੇ ਕਾਜਲ ਨਾਲ ਜਾਂ ਕਿਸੇ ਕਾਲੀ ਚੀਜ਼ ਨਾਲ, ਕਾਲੇ ਪੈਨ ਨਾਲ, ਕਾਲੀ ਚੀਜ਼ ਨਾਲ ਤੁਸੀਂ ਉਹਦੇ ਉੱਤੇ ਦੁਸ਼ਮਣ ਦਾ ਨਾਮ ਲਿਖਣਾ। ਇਹ ਸਾਰੀਆਂ ਚੀਜ਼ਾਂ ਨੂੰ ਦੀਵੇ ਦੇ ਵਿੱਚ ਪਾ ਕੇ ਜਲਾ ਦੇਣਾ। ਇਹ ਰਾਖ ਨੂੰ ਘਰ ਤੋਂ ਬਾਹਰ ਉਡਾ ਦੇਣੀ ਹੈ। ਤੁਸੀਂ ਦੇਖੋਗੇ ਤੁਹਾਡਾ ਦੁਸ਼ਮਣ ਤੁਹਾਡੇ ਤੋਂ ਦੂਰ ਹੋ ਜੂ। ਜਦੋਂ ਵੀ ਤੁਸੀਂ ਉਪਾਅ ਕਰਦੇ ਆ, ਉਹ ਦੁਸ਼ਮਣ ਬਾਰੇ ਸੋਚਣਾ, ਇਹੀ ਸੋਚਣਾ ਕਿ ਉਹ ਮੇਰੇ ਰਸਤੇ ਤੋਂ ਪਾਸੇ ਹਟ ਜੇ, ਉਹ ਜੋ ਵੀ ਕੁਛ ਬੋਲਦਾ, ਮੇਰੇ ਤੋਂ ਉਹਦਾ ਬੁਰਾ ਅਸਰ ਨਾ ਪਵੇ, ਮੇਰੇ ਦੁਸ਼ਮਣ ਖਾਤਮ ਹੋ ਜਾਣ, ਉਹ ਮੈਥੋਂ ਪਾਸੇ ਹਟ ਜਾਣ।
ਮੈਨੂੰ ਪਰੇਸ਼ਾਨ ਨਾ ਕਰਨ, ਮੈਥੋਂ ਦੂਰ ਚਲੇ ਜਾਣ, ਜੋ ਵੀ ਕੋਈ ਮੇਰੇ ਤੇ ਕੀਤਾ ਕਰਾਇਆ ਉਹ ਸਭ ਕੁਝ ਖਤਮ ਹੋਵੇ, ਜੋ ਵੀ ਕਿਸੇ ਨੇ ਕੀਤਾ ਕਰਾਇਆ ਉਸੇ ਕੋਲ ਵਾਪਸ ਜਾਵੇ। ਇਸ ਤਰ੍ਹਾਂ ਗੱਲਾਂ ਕਰਦੇ ਹੋਏ ਉਹਨੂੰ ਜਲਾ ਦੇਣਾ। ਉਸ ਤੋਂ ਬਾਅਦ ਇਹ ਰਾਖ ਨੂੰ ਬਾਹਰ ਜਾ ਕੇ ਘਰ ਤੋਂ ਬਾਹਰ ਉਡਾ ਦੇਣੀ ਆ ਜਾਂ ਕਿਸੇ ਦਰਖਤ ਦੀ ਜੜ 'ਚ ਰੱਖ ਕੇ ਆ ਜਾਣੀ ਹੈ। ਇਹ ਸਿੰਪਲ ਜਿਹੇ ਸੌਖੇ ਤੁਹਾਨੂੰ ਉਪਾਅ ਦੱਸੇ ਆ ਮੈਂ। ਸਾਉਣ ਦੇ ਮਹੀਨੇ ਕਰੇ ਹੋਏ ਉਪਾਅ ਤੁਹਾਨੂੰ ਬਹੁਤ ਫਲ ਦੇਣਗੇ। ਤੁਸੀਂ ਸੰਗਰਾਂਦ ਵਾਲੇ ਦਿਨ ਉਪਾਅ ਕਰਕੇ ਦੇਖਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।